ਮੈਂ ਆਦੀ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪਰਦਾ ਜਗਪੀ ਸਿੰਘ ਮੈਂ ਬਿਜਲੀਕਾਰ ਮੁਸਬਾਵਾ ਦਾ ਰਹਿਣ ਵਾਲਾ ਹਾਂ ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ ਤੇਲ ਦੇ ਡਰਮ ਇਹ ਸਫੈਦੇ ਕੁਝ ਜੋ ਕਿ ਕੇਵਲਾਂ ਵਾਲੇ ਚੱਕੇ ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ ਉਹ ਸਾਰਾ ਹੀ ਦੀਵਾਰ ਦੇ ਨਾਲ ਆ ਇਤੋਂ ਪਹਿਲਾਂ ਵੀ 3-4 ਚਾਂਸ ਹੋ ਚੁੱਕੇ ਨੇ ਇਸ ਟਾਈਮ ਆਪਾਂ ਦੇਖਿਆ ਜਾਵੇ ਸਿਮਰ ਜੀ ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਝ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ ਕੁਝ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂਣੀ ਸਰਕੀ ਅਹੀਂ ਫੇਰ ਵੀ ਅਪੀਲ ਕਰਦੇ ਆ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਹੀਂ ਐਸ ਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ ਤੇ ਜੇ ਤਾਂ ਵੀ ਨਹੀਂ ਫਿਰ ਇਹਦੇ ਤੋਂ ਵੀ ਉੱਪਰ ਜੋ ਕੀ ਕਾਰਵਾਈ ਕੀਤੀ ਜਾਏਗੀ ਹਾਂਜੀ ਜੀ ਇਹ ਬਿਲਕੁਲ ਸਹੀ ਆ ਜੋ ਕਿ ਪਹਿਲਾਂ ਵੀ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਤੋਂ ਅੱਗੇ ਜੋ ਸੋਚਾ ਉਹ ਫਿਰ ਦੇਖਾਂਗੇ ਜੀ ਸਰ ਤੁਸੀਂ ਖੁਦ ਦੇਖ ਕੇ ਆਏ ਜੇ ਲਾਈਵ ਆ ਅਜੇ ਵੀ ਉੱਥੇ ਅੱਗ ਬਲ ਰਹੀ ਆ ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ ਲੋਕਾਂ ਦੀ ਰੋਟੀਆਂ ਜੀ ਹਾਂਜੀ ਸਰ ਜ਼ਰੂਰ ਹੈ ਹੁਣ ਉਹ ਹੱਦ ਤੱਕ ਤੇ ਪਾਇਆ ਗਿਆ ਜੋ ਕਿ ਉਥੇ ਤੇਲ ਜੋ ਕੋਲਾ ਬਣ ਚੁਕਿਆ ਚੱਕੇ ਉਹ ਅਜੇ ਵੀ ਬਲ ਰਹੇ ਨੇ ਸਰ ਅਸੀਂ ਕੋੜਲਾ ਵਸਤੀ ਮਸਲਾਬ ਬਡਾਲ ਰੋਡ ਨਾਮ ਇਹ ਰਹਾ ਬਲਰਾਜ ਮਹਿਨੀਆ ਕੀ ਗੱਲ ਹੋਈ ਇਹਦਾ ਸਰ ਅਸੀਂ ਰਾਤ ਸਾਰੀ ਜਾ ਕੇ ਕੱਟੀ ਐ ਇੱਥੇ ਰਾਤ ਇੰਨੀ ਅੱਗ ਨਾਲ ਵੱਲ ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਚੁੰਦੇ ਪਿਆ ਸੀ ਔਰ ਅੱਗੇ ਵੀ 4-5 ਵਾਰ ਇੱਥੇ ਅੱਗ ਲੱਗ ਚੁੱਕੀ ਹੈ ਔਰ ਸਾਡੇ ਪਿਛਲੇ ਪਾਸੇ ਅੱਗੇ ਪਾਸੇ ਰਹਿਸ਼ਾਨ ਦੇ ਸਾਡੀਆਂ ਗਲੀ ਮੱਲੇ ਨੇ ਬੈਕ ਸਾਈਡ ਤੇ ਬਿਜਲੀ ਬੋਰਡ ਹੈਗਾ ਬਿਜਲੀ ਬੋਰਡ ਦਾ ਟਰਾਂਸਫਾਰਮਰ ਕੋਈ ਸਫਾਈ ਨਹੀਂ ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾ ਥਾ ਦੇ ਕਾਪੂਟ ਰੁਕ ਗਿਆ ਕੋਈ ਸਫਾਈ ਨਹੀਂ ਸਪਸਪੋਲੇ ਵੀ ਦਰ ਹੁੰਦੇ ਸਾਡੇ ਵਾਲੇ ਪਾਸੇ ਬਹੁਤੀ ਪਰੇਸ਼ਾਨ ਲੱਗੇ ਰਾਤ ਸਾਰੀ ਅਸੀਂ ਜਾਗੜੀ ਅਸੀਂ ਸਾਰਿਆਂ ਨੇ ਘਰਾਂ ਘਰਾਂ ਚੋਂ ਆਪਣੇ ਸੰਦਰ ਕੱਢੇ ਬਾਹਰ ਬਾਹਰ ਸਟੇ ਵੀ ਅਗਨਾ ਲੱਗ ਜੇ ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਚਲਦੀ ਪਈਆਂ ਅਸੀਂ ਬੰਗਾਨਾਂ ਤੱਕ ਅਗ ਲੱਗ ਚੁੱਕੀ ਸੀਗੀ ਅਕਸਰ 1:30 ਵਜੇ ਨਾ ਲੱਗੀ ਐ 1:30 ਤੋਂ ਲੈ ਕੇ ਫਿਰ 5:30 6 ਵੇ ਦਾ ਅੱਗ ਚਲਦੀ ਦੀ ਐ ਫਾਰਵਿਕਟ ਦੀਆਂ ਗੱਡੀਆਂ ਫਾਰਵਿਕਟ ਗੱਡੀਆਂ ਇੱਕ ਇੱਕ ਤੋਂ ਇੱਕ ਇੱਕ ਤੋਂ ਇੱਕ ਮਤਲਬ 6-7 ਗੱਡੀਆਂ ਆ ਚੁੱਕੀਆਂ ਤੇ ਹੁਣ ਅੱਗੇ ਦਾ ਕਿੱਦਾਂ ਹੁਣ ਅੱਗ ਪੁੱਜ ਗਿਆ ਤਾਂ ਸ਼ਾਮ ਤੱਕ ਹੀ ਅੱਗ ਵੈਸੇ ਇਹ ਆਈ ਆ ਮੰਗਰਦੇ ਆ ਵੀ ਪਿਛੇ ਪਛੇ ਸਾਡੇ ਸਫਾਇਦੇ ਬੜੇ ਲੱਗੇ ਐ ਇੰਨਾ ਜੰਗਲ ਬਣਿਆ ਆ ਜੰਗਲ ਦੇ ਇੰਨਾ ਬਣਿਆ ਆ ਵੀ ਕੋਈ ਪਸ਼ੂੜੀ ਗੱਲ ਹੀ ਕੋਈ ਨਹੀਂ ਐ ਕੋਈ ਇੱਥੇ ਸੁਧਾਰ ਨਹੀਂ ਐ ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲੀ ਕਰਦਾ ਬਸ ਪਰਾਂ ਮੈਂ ਡਿਊਟੀ ਕਰਦੇਗੇ ਤਾਂ ਕੋਈ ਧਿਆਨ ਨਹੀਂ ਹੁੰਦਾ ਜਿੰਨਾ ਕਬਾੜ ਖਲਾ ਸਾਰ ਮਤਲਬ ਟਰਾਂਸਫਰ ਫੜ ਸਕਦੇ ਆ ਟਰਾਂਸਫਰ ਮਤਲਬ ਇੰਨਾ ਬਲਾਸਟ ਹੋ ਸਕਦਾ ਹੈ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ ਆਹੀ ਬਿਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਇੱਥੇ ਜਿਹੜਾ ਕੁਾਰ ਸਾਰਾ ਇਕੱਠਾ ਕੀਤਾ ਇਹਨਾਂ ਨੂੰ ਚੁੱਕੋ ਤੇ ਟਰਾਂਸਫਰ ਹੁੰਦੇ ਦੇ ਵੀ ਜਿਹੜਾ ਖਲੜਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਰਾਤੀ ਸਾਰੀ ਰਾਤ ਨਹੀਂ ਸੁੱਤੇ ਲੱਗ ਚੁੱਕੀ ਆ ਜੀ ਬਹੁਤ ਜ਼ਿਆਦਾ ਰਾਤੀਜ ਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ ਪਰ ਅਸੀਂ ਵੇਖਣਾ ਹੋਇਆ ਜੀ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਲੋਕਾਂ ਦਾ ਵੀ ਨੁਕਸਾਨ ਹੋਇਆ ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੱਲੇ ਆ ਲੈਣੇ ਅੱਗ ਪਰ ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਜਾਂ ਨੀਂਦ ਦੇ ਨਾਲ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ ਫਿਕਰ ਹੀ ਨਹੀਂ ਹੈਗਾ ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਹੋ ਸਕਦਾ ਜੀ ਇਹ ਬਚਾਅ ਹੋ ਗਿਆ ਰੱਬ ਨੇ ਗੁਰੂ ਮਾਰਾ ਨੇ ਬਚਾ ਕੀਤਾ ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ ਕਰਨਾ ਪ੍ਰਦਰਸ਼ਨ ਦਵਾਂਗੇ ਪੀ ਸੋ ਸਮਾਨ ਚੁੱਕੋ ਜਿਹੜਾ ਘਵਾਰ ਦਾ ਇਕੱਠਾ ਕਰਕੇ ਛੁੱਟਿਆ ਇੱਥੇ ਹਾਂਜੀ